ਆਪਾਂ ਹੁਕਮਨਾਮਾ ਸਾਹਿਬ ਦੇ ਵਿੱਚ ਵੀ ਸਰਵਣ ਕੀਤਾ ਹੈ। ਤਿਲੰਗ ਮਹੱਲਾ ਪੰਜਵਾਂ ਘਰ ਤੀਜਾ, ਕਿ ਡੋਲਣ ਦੀ ਲੋੜ ਨਹੀਂ ਹੈ। ਆਮ ਅਸੀਂ ਥੋੜੀਆਂ ਥੋੜੀਆਂ ਮੁਸ਼ਕਲਾਂ ਸਾਡੇ ਘਰ ਵਿੱਚ ਆ ਜਾਣ, ਸਾਡੇ ਛੋਟੇ ਛੋਟੇ ਕੰਮ ਨਾ ਸਵਰਨ, ਸਾਨੂੰ ਕੋਈ ਦਾਤ ਥੋੜਾ ਜਿਹਾ ਸਮਾਂ ਨਾ ਮਿਲੇ ਤੇ ਅਸੀਂ ਫਿਰ ਡੋਲ ਜਾਂਦੇ ਹਾਂ। ਪਰ ਤੂੰ ਅਰਦਾਸ ਕਰਿਆ ਕਰ, ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਬੰਦਾ ਡੋਲ ਜਾਂਦਾ ਹੈ, ਥੋੜਾ ਜਿਹਾ ਟਾਈਮ ਕੋਈ ਦਾਤ ਨਾ ਮਿਲੇ, ਕੋਈ ਘਾਟਾ ਪੈ ਜੇ ਤੇ ਬੰਦਾ ਡੋਲ ਜਾਂਦਾ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਸਮਝਾਉਂਦੇ ਆ, ਗੁਰਸਿੱਖਾ ਤੈਨੂੰ ਡੋਲਣ ਦੀ ਲੋੜ ਨਹੀਂ ਆ, ਉਹ ਬੜਾ ਵੱਡਾ ਹੈ, ਮਿਹਰਬਾਨ ਹੈ। ਤੂੰ ਉਸ ਰਾਜੇ ਨੂੰ ਆਪਣਾ ਪਿਤਾ ਬਣਾਇਆ ਹੈ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਅਸੀਂ ਤੇਰੇ ਬੱਚੇ ਹਾਂ। ਤੂੰ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੀ ਥਾਈ ਤਾਂ ਪੋ ਕਿਹਾ ਕਾੜਾ ਜੀਓ। ਤੂੰ ਉਸ ਰਾਜੇ ਦੇ ਦਰਬਾਰ ਦਾ ਨੌਕਰ ਬਣ ਜਾ ਤੇ ਉਸ ਰਾਜੇ ਨੇ ਤੈਨੂੰ ਕੋਈ ਘਾਟ ਹੀ ਨਹੀਂ ਛੱਡਣੀ। ਆਖੋ ਸਤਨਾਮ। ਉਹ ਐਸਾ ਰਾਜਾ ਹੈ ਪਰਮਾਤਮਾ, ਬੜਾ ਮਿਹਰਬਾਨ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ, ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ, ਮੇਰਾ ਕਰਨ ਵਾਲਾ ਹੈ। ਜੀ ਸਗਲ ਕੋ ਦੇ ਦਾਨ, ਜੋ ਪੂਰੇ ਸੰਸਾਰ ਨੂੰ ਪਾਲਣ ਵਾਲਾ ਹੈ, ਜੋ ਸਾਰਿਆਂ ਨੂੰ ਦਾਨ ਦੇਣ ਵਾਲਾ। ਅਸੀਂ ਤੇ ਭੇਟਾ ਰੱਖਦੇ ਹਾਂ ਗੁਰੂ ਚਰਨਾਂ ਵਿੱਚ, ਉਹਦੇ ਦਿੱਤੇ ਹੋਏ ਪਦਾਰਥਾਂ ਵਿੱਚੋਂ। ਦੇਖ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਬੜੇ ਪਿਆਰ ਨਾਲ ਕਹਿੰਦੇ ਆ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਕਿਤੇ ਸ਼ਰਧਾ ਨਾਲ ਇੱਕ ਸ਼ਬਦ ਵੀ ਗੁਰਬਾਣੀ ਦਾ ਸੁਣ ਲੈ ਤੇ ਤੈਨੂੰ ਨਿਹਾਲ ਕਰ ਦੇਣਾ। ਆਖੋ ਸਤਨਾਮ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਜਿਹਨੇ ਸ੍ਰਿਸ਼ਟੀ ਦੀ ਸਿਰਜਣਾ ਕੀਤੀ ਹੈ ਉਹ ਪਰਮਾਤਮਾ ਆਪੇ ਤੇਰੀ ਰੱਖਿਆ ਕਰੇਗਾ, ਤੈਨੂੰ ਡੋਲਣ ਨਹੀਂ ਦੇਵੇਗਾ।
ਪਰ ਤੂੰ ਉੱਪਰਲਾ ਵਿਖਾਵਾ ਛੱਡ ਕੇ ਜਦੋਂ ਇੱਕ ਮਨ ਹੋ ਕੇ ਕੱਲਾ ਪਰਮਾਤਮਾ ਨਾਲ ਜੁੜੇਗਾ ਨਾ, ਲੋਕਾਂ ਨੂੰ ਨਾ ਵਿਖਾ ਕੇ ਮੈਂ ਬੰਦਗੀ ਕਰਦਾ, ਲੋਕਾਂ ਨੂੰ ਨਾ ਵਿਖਾ ਕੇ ਮੈਂ ਸੇਵਾ ਕਰਦਾ, ਲੋਕਾਂ ਨੂੰ ਨਾ ਵਿਖਾ ਕੇ ਮੈਂ ਸਿਮਰਨ ਕਰਦਾ। ਜਦੋਂ ਲੋਕਾਂ ਨੂੰ ਵਿਖਾਉਣੋਂ ਹਟ ਗਿਆ ਤੇ ਆਪਣੇ ਅੰਦਰ ਝਾਤੀ ਮਾਰ ਲਈ, ਆਪਣੇ ਲਈ ਕੁਛ ਕੀਤਾ, ਤੇ ਫਿਰ ਜਦੋਂ ਕੱਲਾ ਬਹਿ ਕੇ ਬੰਦਾ ਉਹਦੀ ਬੰਦਗੀ ਕਰਦਾ, ਉਦੋਂ ਕੋਈ ਨਹੀਂ ਵੇਖਦਾ ਤੇ ਕੌਣ ਵੇਖਦਾ? ਉਹਨੂੰ ਫਿਰ ਪਰਮਾਤਮਾ ਵੇਖਦਾ। ਆਖੋ ਸਤਨਾਮ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ। ਵੇਖ ਤੂੰ ਸ਼ਰਧਾ ਬਣਾਓ ਤੇ ਭਰੋਸਾ ਤੇ ਰੱਖ, ਜਿਨ ਪਦਾਇਸ ਤੂੰ ਕੀਆ, ਜਿਹਨੇ ਤੈਨੂੰ ਪੈਦਾ ਕੀਤਾ ਹੈ, ਜਿਹਨੇ ਸ੍ਰਿਸ਼ਟੀ ਸਾਜੀ ਹੈ, ਸੋਈ ਦੇ ਆਧਾਰ। ਉਹੀ ਆਧਾਰ ਦੇਣ ਵਾਲਾ ਤੈਨੂੰ, ਉਹੀ ਤੇਰਾ ਸਹਾਰਾ ਬਣਨ ਵਾਲਾ ਹੈ ਜਿਹਨੇ ਸ੍ਰਿਸ਼ਟੀ ਸਾਜੀ ਹੈ। ਜਿਨ ਉਪਾਈ ਮੇਦਨੀ, ਮੇਦਨੀ ਭਾਵ ਸ੍ਰਿਸ਼ਟੀ ਸਾਜੀ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਉਹੀ ਤਾਂ ਸਾਰ ਕਰਨ ਵਾਲਾ, ਤੇਰੀ ਸਾਰ ਲੈਣ ਵਾਲਾ ਹੈ। ਹੁਣ ਬੱਚਿਆਂ ਦੀ ਸਾਰ ਗੁਆਂਢੀ ਥੋੜਾ ਲੈਂਦੇ, ਬੱਚਿਆਂ ਦੀ ਸਾਰ ਹੋਰ ਕੋਈ ਥੋੜਾ ਲੈਂਦਾ, ਬੱਚਿਆਂ ਦੀ ਸਾਰ ਮਾਤਾ ਪਿਤਾ ਨੂੰ ਹੀ ਕਰਨੀ ਪੈਂਦੀ ਹੈ। ਆਖੋ ਸਤਨਾਮ। ਫਿਰ ਸਾਡਾ ਪਿਤਾ ਕੌਣ ਹੈ? ਸਾਡਾ ਮਾਲਕ ਕੌਣ ਹੈ? ਸਾਡਾ ਮਾਲਕ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਵਰ ਹੈ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ। ਘਟ ਘਟ ਮਾਲਕ ਦਿਲਾਂ ਕਾ, ਉਹ ਤੇ ਘਟਾਂ ਘਟਾਂ ਦੀਆਂ ਜਾਣਨ ਵਾਲਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤਾਂ ਭਲੇ ਤੇ ਬੁਰਿਆਂ ਦੀ ਅੰਦਰ ਦੀ ਪੀੜ ਨੂੰ ਸਮਝਦਾ ਹੈ। ਤੈਨੂੰ ਭੁਲੇਖਾ ਹੈ। ਇਹ ਕਹਿੰਦਾ ਮੇਰੇ ਚੰਗੇ ਚੰਗੇ ਕੰਮ ਤਾਂ ਰੱਬ ਦੇਖਦਾ, ਪਰ ਮਾੜਿਆਂ ਵਾਰੀ ਉਹ ਅੱਖਾਂ ਮੀਚ ਲੈਂਦਾ। ਆਖੋ ਸਤਨਾਮ। ਨਾ ਉਹ ਮੈਨੂੰ ਨਿੰਦਿਆ ਕਰਦੇ ਨੂੰ ਵੇਖਦਾ, ਨਾ ਉਹ ਮੈਨੂੰ ਕਿਸੇ ਦਾ ਹੱਕ ਖਾਂਦੇ ਨੂੰ ਵੇਖਦਾ, ਤੇ ਨਾ ਮੈਨੂੰ ਮਾੜਾ ਕਰਦੇ ਨੂੰ ਵੇਖਦਾ। ਜਦੋਂ ਮੈਂ ਝਾੜੂ ਲਾ ਰਿਹਾ ਹੁੰਦਾ, ਉਹ ਮੈਨੂੰ ਉਦੋਂ ਹੀ ਦੇਖਦਾ। ਆਖੋ ਸਤਨਾਮ।
ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਉੱਪਰੋਂ ਵੇਖ ਲੇਗਾ, ਅੱਗੋਂ ਵੇਖ ਲੇਗਾ, ਪਿੱਛੋਂ ਵੇਖ ਲੇਗਾ, ਪਰ ਜਿਹੜਾ ਉਹਦਾ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਨਾ, ਉਹ ਤੋਂ ਨਹੀਂ ਛੁਪਾ ਸਕਦਾ। ਆਖੋ ਸਤਨਾਮ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਪੀਰ ਪਛਾਣਤ ਭਾਵ ਪੀੜ ਨੂੰ ਪਛਾਣਨ ਵਾਲਾ, ਤੇਰੇ ਅੰਦਰ ਦੀ ਜਾਣਨ ਵਾਲਾ। ਘਟ ਘਟ ਮਾਲਕ ਦਿਲਾਂ ਕਾ, ਸੱਚਾ ਪਰਵਦਗਾਰ। ਉਹ ਪਰਵਦਗਾਰ ਪਰਮੇਸ਼ਵਰ, ਉਹ ਤੇ ਦਿਲਾਂ ਦੀਆਂ ਜਾਣਨ ਵਾਲਾ ਹੈ। ਜੇ ਤੂੰ ਕਵੇਂ ਵੀ ਉਹਦੇ ਬਾਰੇ ਜਾਣ ਲਏਗਾ ਤੂੰ, ਉਹ ਤੇ ਤੂੰ ਆਪਣਾ ਦਿਮਾਗ ਲਾਉਣ ਦੀ ਕੋਸ਼ਿਸ਼ ਕਰਦਾ, ਨਹੀਂ ਤੇਰਾ ਭੁਲੇਖਾ ਆ। ਸੁਰਤ ਤਾਂ ਉਹਨੇ ਦਿੱਤੀ ਆ, ਜਿੰਨਾ ਚਿਰ ਟਿਕੀ ਆ ਸਹੀ ਕੰਮ ਕਰਦੀ ਹੈ ਤੇ ਠੀਕ ਆ, ਨਹੀਂ ਬੰਦਾ ਇੱਥੇ ਮਾਨਸਿਕ ਰੋਗੀ ਹੋ ਜਾਂਦਾ, ਖਾਣ ਪਹਿਨਣ ਦਾ ਵੀ ਨਹੀਂ ਪਤਾ ਲੱਗਦਾ। ਆਖੋ ਸਤਨਾਮ। ਕੁਦਰਤ ਕੀਮ ਨਾ ਜਾਣੀਐ, ਵੱਡਾ ਵੇ ਪਰਵਾਹ। ਉਸ ਕੁਦਰਤ ਦੀ, ਉਸ ਪਰਮਾਤਮਾ ਦੀ ਕੁਦਰਤ ਨੂੰ, ਉਹਦੀ ਕੀਮਤ ਨੂੰ ਅਸੀਂ ਨਹੀਂ ਜਾਣ ਸਕਦੇ ਕਿ ਉਹ ਕਿੰਨਾ ਕੁ ਵੱਡਾ ਹੈ। ਉਹਦਾ ਉਰਲਾ ਪਰਲਾ ਬੰਨਾ, ਉਹ ਬੜਾ ਵੱਡਾ ਸਮੁੰਦਰ ਹੈ, ਅਸੀਂ ਮੱਛੀ ਦੀ ਨਿਆਈ ਹਾਂ। ਕੁਦਰਤ ਕੀਮ ਨਾ ਜਾਣੀਐ, ਵੱਡਾ ਵੇ ਪਰਵਾਹ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਇੱਕ ਬਚਨ ਕਰਦੇ ਆ ਇਸ ਸ਼ਬਦ ਅੰਦਰ ਵੀ, ਤੂੰ ਇੱਕ ਕੰਮ ਕਰਿਆ ਕਰ, ਕਾਰਜ ਤੇਰੇ ਸੁੱਧ ਹੋ ਜਾਣਗੇ, ਸਬਰ ਜਾਣਗੇ, ਤੇਰੇ ਤੇ ਮਿਹਰ ਰਵੇਗੀ। ਆਹ ਕੰਮ ਕਰਿਆ ਕਰ, ਕੁਦਰਤ ਕੀਮ ਨਾ ਜਾਣੀਐ, ਵੱਡਾ ਵੇ ਪ੍ਰਭਾਵ ਬੜਾ ਵੱਡਾ, ਪਰ ਤੂੰ ਕੀ ਕਰਿਆ ਕਰ, ਕਰ ਬੰਦੇ ਤੂੰ ਬੰਦਗੀ। ਕੀ ਕਰਿਆ ਕਰ? ਕਰ ਬੰਦੇ ਤੂੰ ਬੰਦਗੀ। ਕਿੰਨਾ ਚਿਰ? ਜਿਚਰ ਘਟ ਮੈਂ ਸਾਹੋ। ਜਿੰਨਾ ਚਿਰ ਤੇਰੇ ਚ ਸਾਹ ਹੈ ਤੂੰ ਬੰਦਗੀ ਕਰਿਆ ਕਰ। ਆਖੋ ਸਤਨਾਮ। ਓਨਾ ਚਿਰ ਬੰਦਗੀ ਕਰਿਆ ਕਰ ਜਿਚਰ ਘਟ ਮੈਂ ਸਾਹੋ, ਕਿਉਂਕਿ ਹਮੇਸ਼ਾ ਇਹ ਕਿਹਾ ਕਰ, ਤੂੰ ਸਮਰੱਥ ਅਕਥ ਅਗੋਚਰ, ਜੀਉ ਪਿੰਡ ਤੇਰੀ ਰਾਸ। ਤੂੰ ਬੜਾ ਸਮਰੱਥ ਹੈ, ਅਕਥ ਹੈ, ਅਗੋਚਰ ਹੈ, ਤੇਰੀ ਮਿਹਰ ਹੋਵੇ। ਰਹਿਮ ਤੇਰੀ ਸੁਖ ਪਾਇਆ ਸਦਾ, ਸਦਾ ਤੇਰੀਆਂ ਰਹਿਮਤਾਂ ਨਾਲ ਹੀ ਸੁੱਖ ਪਾਇਆ। ਨਾਨਕ ਕੀ ਅਰਦਾਸ, ਨਾਨਕ ਭਾਵ ਗੁਰੂ ਨਾਨਕ ਦੇਵ ਜੀ, ਹੇ ਸੱਚੇ ਪਾਤਸ਼ਾਹ, ਸਾਡੀ ਤਾਂ ਤੇਰੇ ਚਰਨਾਂ ਵਿੱਚ ਅਰਦਾਸ ਹੈ। ਆਖੋ ਸਤਨਾਮ। ਅਰਦਾਸ ਕੀ ਹੈ? ਬੜੀ ਵੱਡੀ ਪਾਵਰ ਹੈ। ਅੰਦਰਲੀ ਬੇਬਲਤਾ, ਅੰਦਰਲੀ ਤੜਫ, ਅੰਦਰਲੀ ਇੱਕ ਕੂਕ ਜਦੋਂ ਆ ਕੇ ਗੁਰੂ ਦੇ ਚਰਨਾਂ ਵਿੱਚ ਕਰੇਗਾ ਤੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਮਿਹਰ ਕਰਦੇ ਆ, ਰਹਿਮਤ ਕਰਦੇ ਆ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਉਪਦੇਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।